ਨਵਾਂ ਸ਼ਹਿਰ ਦੇ ਸਦੂਆ ਥਾਣੇ ਖੇਤਰ ਦੀ ਰਹਿਣ ਵਾਲੀ ਲਾੜੀ ਅੱਜ ਵਿਆਹ ਦੇ ਬੰਦਨ ਵਿੱਚ ਵਜਨ ਲਈ ਲਾੜੇ ਦਾ ਇੰਤਜ਼ਾਰ ਕਰਦੀ ਰਹੀ ਪਰ ਲਾੜੇ ਦੇ ਪਰਿਵਾਰ ਵਾਲਿਆਂ ਨੇ ਫੋਨ ਬੰਦ ਕਰ ਦਿੱਤਾ ਤੇ ਕਈ ਰਿਸ਼ਤੇਦਾਰਾਂ ਨੇ ਫੋਨ ਤੱਕ ਵੀ ਨਹੀਂ ਚੁੱਕਿਆ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਵਾਲਿਆਂ ਦੇ ਹੋਸ਼ ਉੱਡ ਗਏ ਵਿਆਹ ਦੀ ਖੁਸ਼ੀ ਦਾ ਮਾਹੌਲ ਇੱਕਦਮ ਸੋਗ ਵਿੱਚ ਬਦਲ ਗਿਆ ਪੁਲਿਸ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ ਗਈ ਪਰ ਮੌਕੇ ਤੇ ਕੋਈ ਨਹੀਂ ਪਹੁੰਚਿਆ ਦਸਤੋਂ ਬਾਅਦ ਲਾੜੀ ਨੇ ਦੱਸਿਆ ਕਿ ਉਹ ਪਿੰਡ ਸਦੋਆ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਸਨੀਕ ਹੈ ਅਤੇ ਉਸ ਦੇ ਲਾੜੇ ਦਾ ਨਾਮ ਲਖਬੀਰ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਠਿਕੜੀwala ਜ਼ਿਲ੍ਹਾ ਬਰਨਾਲਾ ਜਦਕੀ ਲਖਬੀਰ ਸਿੰਘ ਫੌਜ ਵਿੱਚ ਨੌਕਰੀ ਕਰਦਾ ਹੈ ਅੱਜ ਪਿੰਡ ਦੇ ਪੈਲਸ ਵਿੱਚ ਉਸਦਾ ਵਿਆਹ ਹੋਣਾ ਸੀ ਜਦਕੀ ਲੜਕੀ ਅਨੁਸਾਰ ਇਹ ਵਿਆਹ ਦੋਵਾਂ ਧਿਰਾਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਸੀ ਉਨ੍ਹਾਂ ਨੇ ਦੱਸਿਆ ਕਿ ਲਗਾਤਾਰ 3 ਸਾਲ ਦੇ ਰਿਲੇਸ਼ਨਸ਼ਿਪ ਦੇ ਬਾਅਦ ਉਨ੍ਹਾਂ ਦਾ ਵਿਆਹ ਜਿਹੜਾ ਹੈ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਸੀ ਉਨ੍ਹਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਲਖਬੀਰ ਸਿੰਘ ਨੇ ਉਨ੍ਹਾਂ ਤੋਂ 20 ਤੋਂ 25 ਲੱਖ ਰੁਪਏ ਲਏ ਹਨ ਅਤੇ ਲਖਬੀਰ ਸਿੰਘ ਨੂੰ ਬੈਂਕ ਦੇ ਰਾਹੀਂ ਇਹ ਪੈਸੇ ਦਿੱਤੇ ਗਏ ਨੇ ਜਿਸ ਦਾ ਸਾਰਾ ਵੇਰਵਾ ਉਹਨਾਂ ਦੇ ਕੋਲ ਪਿਆ ਹੈ ਹੋਰ ਉਹਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਉਹਨਾਂ ਦੇ ਜਵਾਨੀ ਜਸਵੀਰਪੁਰਾ ਮੇਰਾ ਨਾਮ ਮੈਂ ਪਿੰਡ ਸੜੋਏ ਤੋਂ ਸੜੋਏ ਦੀ ਰਹਿਣ ਵਾਲੀ ਆ ਤੇ ਮੇਰਾ ਜੋ ਵਿਆਹ ਵਾ 12 ਮਾਰਚ 2024 ਨੂੰ ਤੇ ਮੁੰਡੇ ਦਾ ਨਾਮ ਲਖਬੀਰ ਸਿੰਘ ਆ ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਤੇ ਮੁੰਡੇ ਦੇ ਜੱਟ ਦਾ ਨਾਮ ਮੱਖਣ ਸਿੰਘ ਆ ਮੁੰਡਾ ਆਰਮੀ ਦੇ ਵਿੱਚ ਆ ਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨ੍ਹਾ ਕਰ ਦਿੱਤਾ ਕਿ ਹਾਂ ਮਨ੍ਹਾ ਵੀ ਨਹੀਂ ਕੀਤਾ ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਉਹਨੇ ਗੱਲ ਨਹੀਂ ਕੀਤੀ ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਆ ਮୋਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਦੇ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ ਮੇਰੇ ਬ੍ਰਦਰ ਆ ਪਾਜੀ ਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀਗੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸਾਂ ਧੰਦਾ ਕਰਨ ਵਾਲੇ ਆ ਉਹਨਾਂ ਨੇ ਇਹ ਗੱਲ ਬੋਲੀ ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ ਪਰ ਉਹਨਾਂ ਦਰਵਾਜ਼ਾ ਨਹੀਂ ਖੋਲਿਆ ਉਹਨਾਂ ਨੇ ਅੰਦਰ ਬੈ ਗਈ ਅੰਦਰ ਫੋਨ ਫਾਨ ਕੀਤੇ ਆ ਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ ਇੱਕ ਅੱਧੀ ਗੱਲ ਇਹ 10 ਤਰੀਕ ਦੀ 10 ਤਰੀਕ ਸਵੇਰੇ 8 ਵਜੇ ਦੀ ਉਹਨਾਂ ਨੇ ਦਾ ਮੁਹੱਲੇ ਵਾਲਿਆਂ ਨੂੰ ਸੱਦਿਆ ਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਕੇ ਇਕੱਠੇ ਪਹਿਲਾਂ ਤਾਂ ਉਹ ਬੈਠੇ ਰਹੇ ਕਿ ਕਿਸੇ ਨੇ ਕੁਝ ਨਹੀਂ ਬੋਲਿਆ ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ ਵੀ ਮੇਰਾ ਕੋਈ ਤਾਲੁਕ ਨਹੀਂ ਆ ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਹੇ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿਣ ਰਿਹਾ ਮੇਰਾ ਫੋਨ ਚੱਕ ਕੇ ਇੱਕ ਵਾਰੀ ਗੱਲ ਕਰਵੇ ਸਾਰਾ ਕੁਝ ਹੋਇਆ ਉਹਨੇ ਸਾਰੀ ਗੱਲ ਹੋਈ ਆ ਵੀ ਉਹ ਕਿੱਦਾਂ ਬ ਰਿਸ਼ਤਾ ਮਤਲਬ ਉਹ ਖੋਦ ਉਹਨੇ ਸਾਰਾ ਤੈਅ ਕਰਵਾਇਆ ਸੀ ਦੋਨੋਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ ਕੋਈ ਲਵ ਮੈਰਿਜ ਵਿੱਚ ਥੋੜੀ ਹਾਂਜੀ ਲਵ ਮੈਰੀ ਸੀਗੇ ਪਰ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਕਿੰਨੇ ਸਾਲ ਤੋਂ ਤੁਸੀਂ ਰਿਲੇਸ਼ਨ ਚ ਨੇ ਉਹਨਾਂ ਦੇ ਨਾਲ ਤਿੰਨ ਸਾਲ ਦੇ ਵਿੱਚ ਥੋੜੀ ਜਾਣਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ ਜਾਨਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ ਫਿਰ ਆਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈੱਬਸਾਈਟ ਤੇ ਉਹਦੇ ਤੇ ਮੈਂ ਕੰਮ ਕਰਦੀ ਸੀਗੀ ਮੇਰੀ ਏਜੰਸੀ ਸੀਗੀ ਖੋਦੀ ਉਹ ਨਾਲੇ ਜਿੱਦਾਂ ਕੰਮ ਕਰਦੇ ਸੀਗੇ ਕਾਫੀ ਟਾਈਮ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ ਉਹਨੇ ਲਾਸਟ ਦਸੰਬਰ ਮਹੀਨੇ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 ਚ ਕਿ ਜਾਸੋ ਵੀ ਆਪਾਂ ਮੈਰਿਜ ਕਰਵਾ ਲਏ ਨੇ کورٹ ਮੈਰਿਜ ਕਰਵਾਉਂਦੇ ਆ ਪਰ ਮੈਂ ਉਹਨੂੰ ਕਿਹਾ ਕਿ ਨਹੀਂ ਮੈਂ کورٹ ਮੈਰਿਜ ਨਹੀਂ ਕਰਾਉਣੀ ਵਿਆਹ ਕਰਵਾਣਾ ਵਾ ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਆ ਤੇ ਉਹਨਾਂ ਨੇ ਇਹ ਗੱਲ ਬ ਕਰ ਦੇ ਤਾਂ ਮੰਨੇ ਹੋਈ ਆ ਵੀ ਤੂੰ ਆਪਣੇ ਘਰੇ ਗੱਲ ਕਰ ਲੈ ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ ਵੀ ਮੈਂ ਨਹੀਂ ਗੱਲ ਕਰਨੀ ਹੈਗੀ ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇਦਾਂ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ ਫਿਰ ਮੈਂ ਗੱਲ ਕੀਤੀ ਆ ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਾਰੀਖ ਰੱਖੀ ਸੀਗੀ ਉਹਨਾਂ ਨੇ ਤਾਰੀਖ ਵੀ ਕਢਵਾਈ ਇਹੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਾਰੀਖ ਰੱਖਣੀ ਆ ਕਹਿੰਦੇ 12 ਮਾਰਚ ਰੱਖਣੀ ਆ ਵੀ 15 ਫਰਵਰੀ ਨੂੰ ਮੈਂ ਛੁੱਟੀ ਤੇ ਆ ਜਾਣਾ ਵਾ ਤੇ 3 ਮਹੀਨੇ ਦੀ ਕਹਿੰਦੇ ਛੁੱਟੀ ਮੇਂ ਗੋਠੀ ਜਿੱਥੇ ਰਹਿਣਾ ਮੈਂ ਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ 15 ਫਰਵਰੀ ਨੂੰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ ਮਤਲਬ ਘਰ ਵਿੱਚ ਹੀ ਬੈਠੇ ਸੀ ਕਿਤੇ ਬਾਹਰ ਨਹੀਂ ਸੀਗੇ ਉਹ ਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ ਸਾਰੇ ਉਹਨੇ A to Z ਮੈਨੂੰ ਵੀਡੀਓ ਕਾਲ ਤੇ ਦਿਖਾਇਆ ਸੀ ਕੋਈ ਡਿਮਾਂਡ ਤਾਂ ਨਹੀਂ ਆ ਉਹਨਾਂ ਦੇ ਕੋਈ ਡਿਮਾਂਡ ਨਹੀਂ ਸੀਗੀ ਤਾਂ ਕਾਰਨ ਕੀ ਰਹੇਗਾ ਜੇ ਅੱਜ ਨਹੀਂ ਆਇਆ ਉਹ ਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਮੰਮੀ ਫੈਮਿਲੀ ਇਹ ਗੱਲ बोल ਰਹੀ ਹੈਗਾ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ ਉਹ ਇਦਾਂ ਕਹੀ ਜਾਂਦੇ ਜਦੋਂ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ ਤੇ ਉਹਨਾਂ ਨੇ ਕੋਈ ਵੀ ਇਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਤੇ ਇੱਕ ਉਹਨਾਂ ਦੀ ਭਾਬੀ ਸੀਗੀ ਤੇ ਉਹਨਾਂ ਚਾਰਾਂ ਨੇ ਹਨਾ ਇਦਾਂ ਹੱਥ ਮੂੰਹ ਕੁੱਟਮਾਰ ਕਰਨ ਲੱਗਿਆ ਉਹਨਾਂ ਨੇ ਮੰਮੀ ਦੇ ਵੀ ਹੱਥ ਚ ਮੇਰੇ ਵੀ ਆਇਆ ਜੇ ਮੇਰੇ ਪੈਰ ਤੇ ਸੱਟ ਲੱਗੀ ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ ਉਹਦੇ ਨਾਲ ਉਹਨਾਂ ਨੇ ਪੈਰ ਤੇ ਮਾਰੀਆਂ ਬਾਹਾਂ ਤੇ ਮਾਰੀਆਂ ਆਜੋ ਗੱਲਬਾਤ ਹੋਈ ਹੈ ਫੋਨ 'ਤੇ ਨਹੀਂ ਅੱਜ ਕੋਈ ਗੱਲ ਨਹੀਂ ਹੋਈ ਉਹਨੇ ਫੋਨ ਹੀ ਬੰਦ ਕੀਤੇ ਹੋਏ ਕੋਈ ਫੋਨ ਨਹੀਂ ਚੱਕਦੇ ਪਏ ਕੋਈ ਪਰਿਵਾਰ ਉਹਨਾਂ ਦੇ ਕੋਈ ਕੋਈ ਨਹੀਂ ਫੋਨ ਚੱਕਦਾ ਕੋਈ ਮਾਸੇ ਕੋਈ ਵੀ ਨਹੀਂ ਫੋਨ ਚੱਕਦਾ ਪਿਆ ਸਾਰਿਆਂ ਨੇ ਨੰਬਰ ਬਲੌਕ ਕੀਤੇ ਹੋਏ ਆ ਨੰਬਰ ਚੱਕਣ ਹੀ ਨਹੀਂ ਰਹੇ ਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੀਟ ਕੀਤੀ ਆ ਉਥੇ ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇਹਦੇ ਚੱਕ ਕੇ ਬਾਹਰ ਸਾਨੂੰ ਰੱਖਿਆ ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹ ਵੀ ਵੀ ਬਣਾਈਆ ਤੇ ਬਾਅਦ ਉਹਨਾਂ ਨੇ ਸੜਕ ਤੇ ਸਾਨੂੰ ਕੁੱਟ ਮਾਰ ਕਰਕੇ ਲੰਮੇ ਪਾਇਆ ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ ਹਸਪੀਟਲ ਅਸੀਂ ਗਏ ਆ ਤੇ ਪਹਿਲਾ ਉਹਨਾਂ ਨੇ ਸਾਡੀ ਵੀਡੀਓ ਬਣਾਈ ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟ ਮਾਰ ਦੀ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਆ ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ ਐਸਪੀ ਨੂੰ ਫੋਨ ਕਰੀਏ ਜਾਓ ਥਾਣੇ ਦੇ ਵਿੱਚ ਫੋਨ ਕਰੀਏ ਤੇ ਸਾਡੀ ਵੀਡੀਓ ਵੀ ਸੀ ਜੇ ਕੋਈ ਬੰਦਾ ਕੋਈ ਵੀ ਬੰਦਾ ਹੋਵੇ ਜਨਾਨੀ ਤੋਂ ਕੋਈ ਹੱਥ ਨਹੀਂ ਚੱਕ ਸਕਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ ਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਉਹ ਪੰਗਾ ਪੈ ਚੁੱਕੇ ਵੀ ਤੁਸੀਂ ਇੱਥੇ ਕਿਉਂ ਆਏ ਪਹਿਲੇ ਇਸ ਜੀ ਅੱਜ ਨੇ ਉਹਨਾਂ ਨੇ ਮਤਲਬ ਉਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੀਟ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਇਹ ਮੁੰਡਾ ਅਸੀਂ ਲੈ ਕੇ ਆਵਾਂਗੇ ਕਿਨੇ ਕਹੇ ਉਹਥੇ ਪੁਲਿਸ ਥਾਣੇ ਦੇ ਜਿਨ੍ਹਾਂ ਨੇ ਬਿਆਨ ਲਈ ਸੀਗੇ ਪੁਲਿਸ ਵਾਲਿਆਂ ਨੇ ਹਾਂਜੀ ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ ਬਰਨਾਲੇ ਸਦਰ ਥਾਣੇ ਦੇ ਆ ਉਹ ਜਿਨ੍ਹਾਂ ਨੇ ਬਿਆਨ ਲਏ ਸੀ ਹਸਪੀਟਲ ਦੇ ਵਿੱਚ ਬੈਠ ਕੇ ਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੁਸੀਂ ਅਸੀਂ ਫੋਨ ਕੀਤਾ ਸੀ ਤੇ ਜਦੋਂ ਸ ਜੀ ਉਹਨਾਂ ਨੂੰ ਸਾਫ਼ ਦੱਸਿਆ ਕਿ ਅਸੀਂ ਦਾ ਨਾਮ ਕੀ ਹੈ ਐਸਪੀ ਦਾ ਨਾਮ ਭੁੱਲਰ ਸਿੰਘ ਆ ਕੁਛ ਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀਆ ਕਹਿੰਦਾ ਅੱਛਾ ਠੀਕ ਆ ਕਹਿੰਦਾ ਅਸੀਂ ਤਾਂ ਡਿਟੇਲ ਕਢਾਉਂਦੇ ਫਿਰਦੇ ਆ ਵੀ ਕੌਣ ਸੱਚਾ ਕੌਣ ਝੂਠਾ ਕਹਿੰਦਾ ਤੁਸੀਂ ਐਸਟੀਐਚਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ بس ਇਹੀ ਮੈਂ ਚਾਹੁੰਦੀ ਆ ਕਿ ਮੈਨੂੰ ਇਨਸਾਮ ਮਿਲਣਾ ਚਾਹੀਦਾ ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ 3 ਸਾਲ ਹੋ ਗਏ ਆ ਉਹ ਮਤਲਬ ਉਹਨਾਂ ਦੀ ਫੈਮਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਝ ਹੋਇਆ ਨਹੀਂ ਆ ਵੀ ਐਦਾ ਕੁਝ ਹੈ ਮਤਲਬ ਤੁਸੀਂ ਆਪਣੇ ਏਰੀਆ ਚ ਕੋਈ ਕੰਪਲੇਨ ਕੀਤੀ ਪੁਲਿਸ ਵਾਲਿਆਂ ਨੂੰ ਇੱਥੇ ਅਸੀਂ ਇੱਥੇ ਨਮੇਸ਼ਰ ਐਸਐਸਪੀ ਕੋਲ ਕੰਪਲੇਨਟ ਕੀਤੀ ਆ ਗੱਲ ਕੱਲ ਕਰਤੀ ਹਾਂ ਹਾਂਜੀ ਗੱਲ ਕੀਤੀ ਆ ਹੁਣ ਕੋਈ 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 ਫੋਨ ਤੁਹਾਨੂੰ ਕੋਈ ਫੋਨ ਆਇਆ ਪੁਲਿਸ ਵਾਲੇ ਨੇ ਕਿਸੇ ਦਾ ਸਾਨੂੰ ਕਿਸੇ ਦਾ ਨਹੀਂ ਆਇਆ ਇੱਕ ਐਕਸ 12 ਨੰਬਰ ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ ਉਹਨਾਂ ਨੇ ਫੇਰ ਬਨਾਲੇ ਤੋਂ ਐਸਐਚਓ ਤੋਂ ਕਰਵਾਇਆ ਸੀ ਐਸਐਚਓ ਨੂੰ ਮੈਂ ਸਾਰੀ ਗੱਲ ਫੇਰ ਦੱਸੀ ਆ ਤੇ ਫੇਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਗੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਝ ਨਹੀਂ ਬੋਲੇ ਹੈਗੇ ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ ਜਦੋਂ ਕੋਈ ਨੇ ਸਾਨੂੰ ਸਾਰਿਆਂ ਨੂੰ ਵੀਡੀਓ ਤੇ ਬੰਦੇ ਸਿਰ ਤੋਂ ਪੈਸੇ ਖਾ ਗਿਆ ਹੋਗਾ ਉਹਨਾਂ ਕੋਲ ਵੀ ਜਿਹੜੀ ਉਹਨੇ ਵੀਡੀਓ ਡਿਲੀਟ ਕਰ ਦਿੱਤੀ ਆ ਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਛਾਣ ਕੀਤੀ ਆ ਵੀ ਕਹਿੰਦੇ ਲਖਵੀਰ ਸੇ ਤੁਸੀਂ ਫੋਟੋ ਦਿਖਾਈਓ ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਤੇ ਇਹ ਮੁੰਡੇ ਦੇ ਘਰ ਗਿਆ ਦੀ ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਮੈਂ ਠਿਕਰੀ ਵਾਲਤੋ ਹੀ ਆ ਤੇ ਉਹਨੇ ਇਹ ਗੱਲ ਬੋਲੀਆ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਕਹਿੰਦਾ ਜਾਨ ਪਛਾਣ ਤਾਂ ਨਹੀਂ ਵੈਸੇ ਮੈਂ ਠੀਕਰੀ ਵੱਲ ਤਾ ਪਰ ਕਹਿੰਦਾ ਮੈਨੂੰ ਪਤਾ ਨਹੀਂ ਆ ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਣਾ ਜਦੋਂ ਅਸੀਂ ਸਵੇਰੇ ਗਏ ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ ਹੁਣ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ ਉਹ ਫੋਟੋ ਹੈਗਾ ਮੁੰਡੇ ਤੁਹਾਡੇ ਕੋਲ ਹਾਂਜੀ ਫੋਟੋ ਵੀਡੀਓ ਸਭ ਕੁਝ ਹੈਗਾ ਮੇਰੇ ਕੋਲ ਫੋਟੋ ਵੀ ਹਾਂਜੀ ਫੋਟੋ ਵੀ ਵੀਡੀਓ ਆ ਜਿਹੜੇ ਪੈਸੇ ਟਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿੱਦੇ ਨਹੀਂ ਪੰਜ ਸੇ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ ਹਾਂਜੀ ਜਿੱਦੇ ਪੈਸੇ ਮਤਲਬ ਅਸੀਂ ਮੈਂ ਆਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ ਤੇ ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀ ਕਿੰਨੇ ਪੈਸੇ ਵਿੱਚ ਕੁਝ ਮੁੰਡੇ ਨੂੰ ਹਾਂਜੀ ਕਿੰਨੇ ਕਪੈਸੇ ਦੇ ਚੁੱਕੇ ਨੇ ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀਆਂ 20 ਕੀ 20 20 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ ਇਹ 25 ਲੱਖ ਹਾਂ ਤੇ ਸ਼ੇਅਰ ਚੈਟ ਤੇ ਜਿੱਦਾ ਜਲਦੀ ਚੱਲਦੀ ਮੰਥਲੀ ਉਹਦੀ ਪੇਮੈਂਟ 7 ਲੱਖ ਆਂਦੀ ਆ 6 ਲੱਖ ਆਂਦੀ ਆ 5 ਲੱਖ ਵੀ ਆਂਦੀ ਆ ਉਹਦੀ ਟ੍ਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਆ ਵੀ ਜਿਹੜੀ ਸ਼ੇਅਰ ਚੈਟ ਤੇ ਜਿੱਦਾ ਪ੍ਰੂਫ ਲਾਇਆ ਸੀ ਉਹਨੇ ਆਪਣੇ ਨਹੀਂ ਲਾਇਆ ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਇਏ ਸੀ ਜਿੰਨੀ ਵੀ ਪੇਮੈਂਟ ਆਂਦੀ ਸੀ ਇੱਕ ਵਾਰੀ 7 ਲੱਖ ਆਈ ਆ 8 ਲੱਖ ਆਈ ਆ 9 ਲੱਖ ਵੀ ਆਈ ਐ ਸੀ ਆਂਦੇ ਸੀਗੇ ਉਹ ਤੇ ਜਿੱਦਾਂ ਆਨਲਾਈਨ ਪੇਮੈਂਟ ਮੈਂ ਇਹਨੂੰ ਕਰਦੀ ਸੀ ਇਹਨੇ ਬੋਲੇ ਸੀ ਮੈਨੂੰ ਬਲੱਡ ਕੈਂਸਰ ਆ ਮੈਨੂੰ ਬਲੱਡ ਚੜਨਾ ਵਾ ਹਾਂ ਝੂਠ ਬੋਲਿਆ ਇਹ ਸੱਚ ਨਹੀਂ ਉਹ ਤੇ ਕਰਦੇ ਕਹਿੰਦੇ ਇਹਨੂੰ ਬਲੱਡ ਹੈ ਹੀ ਨਹੀਂ ਹੈਗਾ ਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ ਮੇਰੇ ਬਲੱਡ ਚੜਨਾ ਵਾ ਇੰਜੈਕਸ਼ਨ ਲੱਗਣਾ ਮੇਰੇ ਪੇਨ ਹੁੰਦੀ ਆ ਮੈਨੂੰ ਇੰਨੇ ਪੈਸੇ ਪਾ ਦੇ ਮੈਂ ਹਸਪੀਟਲ ਆ ਉਹਨੇ ਹਾਂਜੀ 10 10 ਦਿਨ ਹਸਪੀਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40000 60000 80000 ਐਦਾਂ ਪਵਾ ਸੀ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟਰਾਂਸਫਰ ਕੀਤੇ ਹੋਏ ਆ ਜੁਪੀਆਈ ਆਈ ਆਈਡੀ ਰਾਹੀਂ ਪੇਟੀਐਮ ਰਾਹੀਂ ਮੈਂ ਕੀਤੇ ਹੋਏ ਉਹਨੂੰ ਗੂਗਲ ਪੇ ਉਹ ਸਾਰੇ ਕੁਝ ਹੈਗਾ ਵਾ ਮੇਰੇ ਕੋਲ ਫਿਰ ਵੀ ਉਹ ਕਹਿੰਦੇ ਸਾਡੇ ਮੁੰਡੇ ਨੇ ਤਾਂ ਕੁਝ ਕੀਤਾ ਹੀ ਨਹੀਂ ਬਟ ਉਹਦੇ ਫੈਮਿਲੀ ਮੈਂਬਰ ਹੀ ਇਹ ਗੱਲ ਬੋਲ ਰਹੇ ਆ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ ਪਰ ਕੋਈ ਕਰਦਾ ਹੀ ਨਹੀਂ ਪਿਆ ਪਰ ਉਹਨਾਂ ਨੇ ਮਤਲਬ ਕੁੱਟ ਮਾਰ ਕੇ ਤੇ ਉਹ ਕਹਿੰਦੇ ਜਿੱਥੇ ਤੱਕ ਤੁਸੀਂ ਭਜਣਾ ਜੋ ਕੰਨਾ ਕਰ ਲੋ ਵੀ ਇੱਥੇ ਅਸੀਂ ਕੁਝ ਨਹੀਂ ਹੋਣ ਦੇਣਾ ਵਾ ਨਾ ਕਹਿੰਦੇ ਕੁਝ ਹੋਣਾ ਵਾ ਤੁਹਾਡੇ ਤੋਂ ਰਣਜੀਤ ਕੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਕੁੜੀ ਦਾ ਜੇ ਇੱਥੇ ਤੁਸੀਂ ਵਿਆਹ ਕਰਵਾਸੇ ਤੇ ਮੁੰਡੇ ਨਹੀਂ ਪਹੁੰਚੇ ਤੇ ਫੈਮਲੀ ਪੂਰਾ ਪਰਿਵਾਰ ਜਰ ਵਾਦਾ ਕੀਤਾ ਜ਼ੋਂ ਤੁਸੀਂ ਕੀ ਕਰੋਗੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਚਾਉਣੀ ਆ ਵੀ ਉਹਨਾਂ ਨੂੰ ਜਿੱਦਾਂ ਸਾਡੀ ਕੁੜੀ ਛੱਡੀ ਆ ਨਾ ਇਦਾਂ ਹੀ ਉਹਨਾਂ ਨਾਲ ਹੋਵੇ ਕਿਦਾਂ ਤੋਂ ਮੇਰਾ ਮਤਲਬ ਮਤਲਬ ਸਾਨੂੰ ਇਨਸਾਫ ਚਾ ਜਿੱਦਾਂ ਮੈਨੂੰ ਕੁੱਟ ਮਾਰ ਕੀਤਾ ਬਹੁਤ ਕੁਝ ਕੀਤਾ ਉਦੋਂ ਹੀ ਅਸੀਂ ਕਰਨਾ ਚਾਹੁੰਦੇ ਆ ਉਹਨਾਂ ਨਾਲ ਉੱਥੇ ਤੁਹਾਨੂੰ ਸਭ ਮਿਲਿਆ ਨਹੀਂ ਮਿਲਿਆ ਸਾਨੂੰ ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ ਕੰਪਲੇਨ ਕਰੋਗੇ ਪੁਲਿਸ ਨੂੰ ਕੀਤਾ ਕਿ ਨਹੀਂ ਹਾਂਜੀ ਕੀਤੀ ਆ ਕੀ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ ਇਹ ਸਭ ਕਰਾਂਗੇ ਪਰ ਸਰ ਕਹੀ ਜਾਂਦੇ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨਸ਼ਿਪ ਤੁਹਾਨੂੰ ਪਤਾ ਤੁਸੀਂ ਜਾਂਦੇ ਸੀ ਨਾ ਤੁਹਾਨੂੰ ਮੈਨੂੰ ਬੱਚੇ ਸਰ ਪਤਾ ਲੱਗਿਆ ਜਿੱਦਣ ਵਿਆਹ ਦੀ ਗੱਲ ਕਰਾਈ ਆ ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਤੇ ਫੈਮਿਲੀ ਦਾ ਵੀ ਮੈਂ ਪੁੱਛਿਆ ਫੋਟੋ ਵੀ ਤੱਕਰ ਵੀ ਹੈਗੀਆਂ ਕੁੜੀ ਦੇ ਵੀਡੀਓ ਕਾਲ ਵੀ ਪਈਆਂ। ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇਹਨਾਂ ਨੂੰ 25 ਲੱਖ ਰੁਪਏ ਦੇ ਚੁੱਕਿਆ ਉਹਨੂੰ। ਸਰ ਮੈਨੂੰ ਨਾਲ ਉਹ ਥੋੜੇ ਤੈਨੂੰ ਦਾ ਪਤਾ ਸੀ ਵੀ ਪੈਸੇ ਦਿੱਤੇ ਜਾਂ ਇਦਾਂ ਇਹਨਾਂ ਦੀ ਪੇਮੈਂਟ ਆਣੀ ਸੀ। ਮੈਂ ਨਾਲ ਕੰਮ ਕਰਦੇ। ਇਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇ ਜਾਂਦੇ ਆ। ਉਹ ਤੁਸੀਂ ਕੀ ਇਹਨਾਂ ਸਾਫ਼ ਕੀ ਮੰਗ ਕਰਦੇ ਹੋ? ਮੈਨੂੰ ਇਨਸਾਫ਼ ਮਿਲਣਾ ਚਾਹੀਦਾ ਮੇਰੀ ਕੁੜੀ ਨੂੰ ਮਿਲਣਾ ਚਾਹੀਦਾ। ਹੁਣ ਜਿਹੜੇ ਲੋਕ ਆਏ ਨੇ ਰਿਸ਼ਤੇਦਾਰ ਥੋੜੇ ਆ ਨੇ ਜਮ ਪਚਾਨ ਤੋਂ ਉਹਨਾਂ ਨੂੰ ਕੀ ਕਹੋਗੇ ਕੀ ਦੱਸੋਗੇ? ਸਾਡੀ ਬਹੁਤ ਸਾਰ ਬਦਨਾਮੀ ਹੋ ਗਈ। ਮੈਂ ਉਹਨੂੰ ਕ੍ਰੀਸਣਾ ਚਾਹੁੰਦੀ ਆ ਜਿੱਦਾਂ ਮੇਰੇ ਨਾਲ ਹੋਈ ਆ ਇਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇਦਾਂ ਹੀ ਕਰਨਾ ਚਾਹੁੰਦੀ ਆ। ਬਸ ਡਿਊਟੀ ਬਸ ਉਹ ਜੌਬ ਤੋਂ ਲੈਥ ਜਵੇ। ਜਿੰਨਾ ਮੇਰਾ ਪੈਸਾ ਲੱਗਿਆ ਪਹਿਲਾਂ ਸਦਾ ਸਾਰਾ ਮੇਰਾ ਖਰਚਾ ਦਾ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ ਇਦਾਂ ਹੀ ਮੈਂ ਚਾਹੁੰਦੀ ਆ। ਔਰ ਇਹ ਕੁੜੀ ਵੀ ਬਾਹਰ ਹੋਣੀ ਚਾਹੀਦੀ ਸਾਰਾ। ਜਲੰਧਰ ਤੋਂ ਦੈਨਿਕ ਸਵੇਰਾ ਲਈ ਸੁਰਿੰਦਰ ਕਬੂਜ਼ ਦੀ ਰਿਪੋਰਟ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ। YouTube Facebook Instagram X aur WhatsApp channel par